ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਇੱਕ ਹੋਰ ਨਵੇਂ ਵਲੋਗ 'ਚ। ਤੇ ਅੱਜ ਚੱਲੇ ਅਸੀਂ ਜੀ ਬਾਬੇ ਦੇ ਵਿਆਹ ਬਟਾਲੇ, ਰੌਣਕ ਮੇਲਾ ਵਿਖਾ ਕੇ ਲਿਆਉਂਦੇ ਤੁਹਾਨੂੰ। ਤੇ ਆਹ ਏਜੰਸੀ ਜੋ ਜੇ ਕਢਾਇਆ ਆ ਨਵਾਂ ਮੋਟਰਸਾਈਕਲ, ਇੱਥੇ ਚੱਲੇ ਸੀ। ਹੀਰੋ ਹਾਂਡੇ ਵਾਲਿਆਂ ਦਾ ਨਵਾਂ ਲਾਂਚ ਹੋਇਆ ਵਾ। ਤੇ ਬਾਕੀ ਮੁੰਡੇ ਮਾਂਡੇ ਅੱਗੇ ਆ, ਹੈਂ ਸੈਮੀ ਹੁਣੀ ਨਾਲ ਉਹਦੇ ਆ ਯਾਰ ਦੋਸਤ। ਤੇ ਕਿਉਂ ਭਾਜੀ ਸੈਮੀ ਵੀਰ, ਹੋਰ ਭਾਜੀ ਗੱਲਬਾਤ ਕੋਈ? ਹਾਂ ਹੋਰ ਨਹੀਂ ਜੀ ਬਟਾਲੇ ਉਹ ਗਾੜੀ ਅੱਗੇ ਸਰਬੁਣੀ। ਤੇ ਆ ਆਪਣਾ ਵਾ ਸਪਲੈਂਡਰ ਟੌਪ ਮਾਡਲ। ਵੀਰੇ ਕਿੰਨਾ ਮਾਡਲ ਵਾ?
ਇਹ ਵੀ ਇਹ ਵੀਰ ਜੀ ਦੋ ਹਜ਼ਾਰ ਪੱਚੀ ਮਾਡਲ ਆ ਇਹ ਤੇ ਟੌਪ ਮਾਡਲ ਆ।
ਹਾਂ ਪੱਚੀ ਮਾਡਲ ਆ, ਟੌਪ ਮਾਡਲ ਤੇ
ਤੇ ਏਜੰਸੀ ਵਾਲਿਆਂ ਨੇ ਕਿਹਾ ਵਾ ਫੀਚਰ, ਇਹਦੇ ਫੀਚਰ ਬੜੇ ਆ।
ਓਕੇ ਆ ਰਿਪੋਰਟ ਪੂਰੀ ਕੰਮ। ਹਾਂ
ਇਹਦਾ ਮੂੰਹ ਤੁਹਾਨੂੰ ਦਿਖਣ ਨਹੀਂ ਹੁੰਦੇ ਆ ਹੁਣ, ਪਰ
ਮੂੰਹ ਨਹੀਂ ਦਿਖਣ ਵਾਲੇ ਜਿਹੜੇ ਜਿਹੜੀਆਂ ਜਿਹੜੀਆਂ ਇਹ ਲਾਈਟਾਂ ਵਾ ਨਾ ਜਿਹੜੀਆਂ, ਇਹ ਵੀ ਨਹੀਂ ਦਿਖਦੀਆਂ ਏਦਾਂ, ਇਹ ਐਨਕਾਂ ਲਾਉਣੀਆਂ ਪੈਂਦੀਆਂ ਦੂਜੀਆਂ ਜਿਹੜੀਆਂ ਖੱਟੇ ਰੰਗ ਦੀਆਂ।
ਇਹ ਵੀ ਨਹੀਂ ਦਿਖਦੀਆਂ। ਇਹਦੇ ਵਾਸਤੇ ਇਹਦੇ ਵਾਸਤੇ ਐਨਕਾਂ ਲਿਆਂਦੀਆਂ ਨਵੀਆਂ, ਉਹਨਾਂ ਨੇ ਗਿਫਟ ਕੀਤੀਆਂ ਇਹ ਨਾਲ।
ਆਹੋ ਅਸੀਂ ਸਾਰਿਆਂ ਨੇ ਲਾਈਆਂ, ਉਹ ਵੀ ਨਹੀਂ ਤੁਹਾਨੂੰ ਦਿਖਣ ਦੀਆਂ ਹੋਣੀਆਂ।
ਦੇਖ, ਸਹੀ ਗੱਲ। ਹੁਣ ਆ ਵੇਖਿਆ, ਹੁਣ ਖਿਲਾਰਿਆ ਵਾ ਤੇ
ਹਾਂ ਹੁਣ ਰਸ਼ ਜਾਮ ਬੜਾ ਹੈ ਇੱਥੇ ਬਟਾਲੇ, ਬਹੁਤ ਜ਼ਿਆਦਾ ਹੋ ਗਿਆ ਜੇ। ਮੇਰਾ ਵੀਰ ਟੇਕ ਜੋ ਛੇਤੀ ਛੇਤੀ ਮੱਥਾ ਜਿਹਨੇ ਟੇਕਣਾ ਜੇ। ਇਹੀ ਜੀ ਮੇਲੇ ਕਰੋ ਚੈੱਕ ਰੌਣਕ ਮੇਲਾ। ਕਿਉਂ ਵੀਰ ਜੀ ਮੇਲਾ ਕਿੱਦਾਂ ਭਰੇ ਰੌਣਕ ਮੇਲਾ ਦੱਸ
ਸਤਿ ਸ਼੍ਰੀ ਅਕਾਲ ਭਾਈ, ਬਹੁਤ ਵਧੀਆ ਮੇਲਾ ਪੂਰਾ। ਵੇਖੋ ਜੀ, ਦਿਖਾਓ ਜੀ ਸਾਰੇ ਰੌਣਕ। ਆ ਵੀਰ ਨੂੰ, ਆ ਵੀਰ ਜੀ ਆਏ।
ਵਿਖਾਉਂਦੇ ਆ ਸਾਰੇ ਆਏ ਆ। ਜਸ਼ਨ ਕਿੱਦਾਂ ਵਾ ਮੇਲਾ? ਹੈ ਹੈ ਕੋਈ ਇੰਟਰੋ ਦੋ।
ਬਹੁਤ ਵਧੀਆ ਭਾਈ।
ਚਾਲੂ ਆ ਪੂਰੇ ਪੰਘੂੜੇ, ਓਕੇ ਆ ਰਿਪੋਰਟ। ਆਓ ਜਲਦੀ ਜਲਦੀ ਵੇਖੋ ਜਿਹੜੇ ਨਹੀਂ ਆਏ ਅਜੇ ਤੱਕ। ਕਰੋ ਰੌਣਕ ਮੇਲਾ ਤੇ ਚੈਨਲ ਆਪਣੇ ਨੂੰ ਕਰ ਲਓ ਸਬਸਕ੍ਰਾਈਬ ਜਿਹਨੇ ਜਿਹਨੇ ਨਹੀਂ ਕੀਤਾ ਵੀਰ ਭਰਾ ਨੇ। ਐਂਡ ਸ਼ੇਅਰ ਕਰ ਦੋ ਮੁੰਡਿਓ ਦੱਬ ਕੇ। ਕਰੋ ਦੁਕਾਨਾਂ ਦੁਕਾਨਾਂ ਚੈੱਕ ਕਰੋ, ਚੈੱਕ ਭਗੌੜੇ ਰੌਣਕ ਮੇਲਾ। ਵੀਲ ਵੀ ਹੈਗੇ ਜੇ ਪਾਉਣੇ ਜਿਹਨੇ ਪਵਾ ਲਿਓ। ਕਿਉਂ ਵੀਰ ਜੀ ਲੰਗਰ ਪਾਣੀ
ਕੁਝ ਨਹੀਂ।
ਨਹੀਂ ਤਾਂ ਵੀ ਕੀ ਕਹਿੰਦੇ ਕਿੱਥੇ ਕਿੱਥੇ ਜਾਂਦੇ ਚੜਿਆ ਚੰਦਰਮਾ ਚੜਿਆ ਉਧਰ ਵੇਖ ਲਓ।
ਨਾ ਨਾ, ਅੱਜ ਈਦ ਆ ਵੀਰ ਜੀ। ਆਓਗੇ ਚੰਦਰਮਾ, ਉਹ ਚੰਦਰਮਾ।
ਕਰੋ ਚੈੱਕ ਰੌਣਕ ਮੇਲਾ ਲਾ ਦਿੰਦੇ ਆ ਪੁਲਿਸ ਵਾਲੇ ਵੀਰ।
ਆ ਟਰੈਕਟਰ ਟਰੂਕਟਰ ਬੱਸ ਇੱਧਰ।
ਹੈਂ ਲਾਈਟਾਂ ਲੁੱਟਾਂ ਲੱਗੀਆਂ ਵਾ, ਰੌਣਕ ਮੇਲਾ। ਆਈ ਲਵ ਬਟਾਲਾ। ਕਰੋ ਚੈੱਕ, ਪੂਰੀ ਡੈਕੋਰੇਸ਼ਨ ਹੋਈ ਬੜੀ ਵਧੀਆ। ਭੂਤ ਭਾਤ ਵੀ ਲੱਗੇ ਆ, ਲੜੀਆਂ ਲੁੜੀਆਂ ਵੀ ਸਾਰੀਆਂ। ਆਂਦੇ ਫਿਰ ਮੁੰਡੇ ਵਾਪਸ ਐ। ਚਲੋ ਚਲੋ ਜਾਣ ਦੋ ਜਾਣ ਦੋ। ਮੱਥਾ ਤੇ ਟੇਕਿਆ ਨੀ ਗਿਆ ਗੁਰਦੁਆਰੇ ਸਾਹਿਬ, ਮੇਲਾ ਵੀ ਰੌਣਕ ਮੇਲਾ ਘੱਟ ਸੀ। ਤੇ ਵੇਖੋ ਹੁਣ ਜਾਂ ਕੱਲ ਆਵਾਂਗੇ ਦਿਨੇ। ਚਲੋ ਠੀਕ ਆ ਮਿੱਤਰੋ, ਉਹਨਾਂ ਟਾਈਮ ਬਾਏ ਬਾਏ। ਤੇ ਕੰਟੀਨਿਊ ਕਰਦੇ ਆ ਕੱਲ ਵਲੌਗ ਬਾਕੀ ਅੱਗੇ। ਮਿੱਤਰੋ ਫੇਰ ਸਟਾਰਟ ਕਰਦੇ ਆ ਵੀਡੀਓ ਕੱਲ ਤੋਂ, ਹੁਣ ਅੱਜ ਅਗਲੇ ਦਿਨ ਦੀ। ਤੇ ਵੇਖੋ ਮੀਂਹ ਆਉਣ ਡਿਆ ਵਾ ਤੇ ਐ ਗਿੱਲੇ ਹੋਏ ਪੂਰੇ ਚੰਗੀ ਤਰ੍ਹਾਂ। ਕਰੋ ਚੈੱਕ ਸੜਕ। ਬਾਕੀ ਅੱਗੇ ਜਾਂਦੇ ਆ ਮੁੰਡੇ ਆਪਣੇ ਯਾਰ ਦੋਸਤ ਮਿੱਤਰ ਸੱਜਣ ਭਰਾ।
ਆ ਭਾਜੀ ਹੁਣੀ ਪਹੁੰਚੇ ਆ ਕਿਰਤ ਹੋਣੀ, ਕਿਰਤ ਵੱਡਾ ਖਜਾਲੇ ਤੋਂ। ਹਾਂਜੀ ਸਰ, ਕੀ ਹਾਲ ਚਾਲ ਆ? ਆਪਣੇ ਮਾਹੌਲ ਮੀਂਹ ਦੇ ਕਾਰਨ ਕਾਰਨ ਕਰੋ ਚੈੱਕ। ਆਈ ਲਵ ਬਟਾਲਾ। ਆ ਵੀ ਫੁੱਲ ਪਾਣੀ ਖਲੋਤਾ ਜੇ ਸਾਰਾ, ਥੱਲੇ ਦਿਖਣ ਦਿਆ ਨਾ ਤੁਹਾਨੂੰ ਥੋੜਾ ਬਹੁਤਾ। ਸਜਾਵਟ ਸਜੂਵਟ ਤੇ ਬਥੇਰੀ ਕੀਤੀ ਉਦਾਂ ਬਟਾਲੇ ਮੇ ਇਸ ਵਾਰ। ਕਿਉਂ ਭਾਜੀ? ਵੀਰ ਜੀ ਸੁਣਾਓ।
ਜਸ ਭਾਜੀ, ਓਕੇ ਰਿਪੋਰਟ।
ਓਕੇ, ਠੀਕ ਆ। ਕਰੋ ਚੈੱਕ, ਰੌਣਕ ਮੇਲਾ ਬੜਿਆ ਹੈ। ਮੋਦੀ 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 ਦੇ ਵੀ ਪੱਗ ਬੰਨ੍ਹਤੀ ਜੇ, ਵੇਖ ਲਓ।
ਉਹ ਬੂਟ ਆ ਜਰਾ।
ਓਕੇ ਸਰ, ਕਰੋ ਚੈੱਕ ਭੰਗੂੜੇ ਮੇਲੇ ਦਾ, ਵੇਖੋ ਚਿੱਕੜ ਹੀ ਚਿੱਕੜ
ਬੇੜੀ ਪਾ ਲਈਏ ਮੈਂ ਨਾ।
ਹੈ। ਕੀ ਕਹਿੰਦੇ ਆ?
ਥੱਲੇ ਲਾ ਕੇ ਪਾ ਲਈਏ ਮੈਂ।
ਥੱਲੇ ਥੱਲੇ ਪਾਣੀ ਚ ਘਮਾਉਣੀ ਆ। ਓਕੇ ਸਰ। ਹਰਦੇ ਆਏ ਘੋੜੇ ਦਬਦੇ ਆ ਕਿਤੇ ਲੰਮੀ ਰੇਸ ਤੇ। ਕਿਉਂ ਵੀਰ ਜੀ?
ਹਾਂਜੀ ਵੀਰ ਜੀ, ਆਓ ਵੇ ਚੀਕਾਂ ਮਾਰਦੇ।
ਚੀਕਾਂ ਹੀ ਮਾਰੀ ਜਾਂਦੇ ਸਿੱਧੇ ਹੋ ਕੇ।
ਓਏ ਓਏ
ਉਹ ਜਾਂਦੇ ਜੀ, ਕਰੋ ਚੈੱਕ। ਉਹ ਹੀ ਆਂਦਾ ਈ ਇਹ। ਲੈ ਵੀ ਇਹ ਇਹਦੇ ਬੇੜੀ ਬੱਦਲਾਂ 'ਚ ਦੇ ਪਚਾਉਣ,
ਉੱਟਣ ਲੱਗੀ ਜੇ।
ਇਹ ਬੱਦਲਾਂ 'ਚ ਦੇ ਬੇੜੀ ਲਾਉਣ।
ਆਏ ਅੱਡ ਲਿਆ ਜੀ।
ਕੀ ਗੱਲ ਵਾ? ਕੀ ਜੇ ਪਾਲਕੀ ਸਾਹਿਬ ਪਿੱਛੇ ਆ, ਵਿਖਾਉਂਦੇ ਤੁਹਾਨੂੰ।
ਓ ਇੱਥੇ ਆ ਜਾ। ਬਾਹਰ ਬੜਾ ਪੈਸੇ ਲੈ ਲਈਏ ਫਿਰ ਗੱਗੇ ਕੋ ਪੀਵਾਂਗੇ ਸਵੇਰੇ।
ਹਾਂਜੀ ਮਿੱਤਰੋ, ਪੂਰਾ ਬੀ ਟਾਊਨ ਬਣਨ ਦਿਆ। ਕਿਉਂ ਵੀਰ ਜੀ? ਕਰੋ ਚੈੱਕ ਰੌਣਕ ਮੇਲਾ। ਮੋਡੀਫਾਈ ਲੱਗੇ ਹੁਣ ਹੁਣ ਟਰੈਕਟਰ ਇਹ ਸਿਕੰਦਰ ਪੰਪ ਹੋਣੀ ਆ ਚਲਾਉਂਦੇ ਮਾਹੌਲ ਚੱਲ ਮੀਂਹ ਆ ਗਿਆ ਵਾ। ਚਲੋ ਮੁੰਡਿਓ, ਰਾਈਫਲ ਬੈਠੇ ਪੰਪ ਸਾਹਮਣੇ। ਉਹ ਆ ਗਿਆ ਜਮੀ। ਚਲੋ ਜੀ, ਉਤਰੀਏ।
ਇੱਧਰ ਵੇਖੋ।
ਕਰੋ ਸਜਾਵਟ ਚੈੱਕ। ਮੀਂਹ ਪੈ ਗਿਆ ਅੱਜ ਤੇ ਬਹੁਤ ਜ਼ਿਆਦਾ। ਕਰੋ ਚੈੱਕ ਰੌਣਕ ਮੇਲਾ।
ਦੁਨੀਆ ਧੱਕੇ ਖਾਂਦੀ ਮਾਰੀ ਮਹਿਮਾ ਭਰਮਾਂ ਦੀ।
ਸੰਗਤੋਂ ਮੀਂਹ ਬਹੁਤ ਆਉਣ ਡਿਆ ਵਾ ਤੇ ਹੁਣ ਅਸੀਂ ਜਾਂਦੇ ਆ ਵਾਪਸ। ਵੇਖੋ ਕੱਪੜਿਆਂ ਦਾ ਹਾਲ ਚਾਲ, ਗਿੱਲੇ ਆ।
ਕੱਪੜੇ ਪੂਰੇ ਗਿੱਲੇ ਹੋਏ।
ਸਾਰਾ ਰਾਤ ਦਾ ਪ੍ਰਬੰਧ ਕਰ ਲਿਆ ਵਾ, ਬੈਗ ਚ ਲਿਆ ਸੀ ਆਪਣਾ ਅਸਤਰ ਸ਼ਸਤਰ, ਪਾਵਰ ਬੈਂਕ, ਨਾਲ ਹੋਰ ਸਮਾਨ ਸਮੂਨ।
ਅਸਤਰ ਸਮਾਨ ਸਮੂਨ।
ਜੇ ਮਾਹੌਲ ਬਣ ਗਿਆ ਰਾਤ ਰਹਿਣ ਦਾ ਫਿਰ ਰਵਾਂਗੇ। ਕਿਉਂ ਵੀਰ ਜੀ?
ਹਾਂਜੀ ਵੀਰ ਜੀ।
Okay sir, okay ਓਕੇ ਜੀ।
ਹਾਂਜੀ ਹਾਂਜੀ ਸਰ, ਓਕੇ ਰਿਪੋਰਟ ਬਈ।
ਚਲੋ ਕਰੋ ਚੈੱਕ ਬਟਾਲੇ ਦੀਆਂ ਗਲੀਆਂ।
ਮਜ਼ਾ ਆਉਂਦਿਆ ਪੂਰਾ। ਚਿਲ ਦੇ ਕਰਨ।
ਇਹ ਆਪਣਾ ਪੰਜਾਬ ਆ, ਇਹਦੀਆਂ ਪੰਜਾਬ ਦੀਆਂ ਗਲੀਆਂ ਚੈੱਕ ਕਰੋ ਮੁੰਡਿਓ। ਕੀ ਕਹਿਣਾ ਚਾਹੋਗੇ ਚੌਂਕ ਬਾਰੇ?
ਵਿਊ ਬੜਾ ਘੈਂਟ ਆ ਮੇਰੇ ਵੀਰ।
ਹੈਂ, ਚਿੱਕੜ ਪਾਣੀ ਦਾ ਕਿੱਦਾਂ ਵਾ?
ਚਿੱਕੜ ਪਾਣੀ ਬੜਾ ਜੇ।
ਅੱਛਾ, ਮੱਥਾ ਟੇਕ ਲਿਆ ਜੀ।
ਇਹ ਛੱਡ ਦਿਓ ਕਿੱਦਾਂ ਮੀਂਹ ਪਿਆ
ਆਹ ਵੇਖੋ ਮੀਂਹ ਕੀ ਹਾਲ ਬਣਿਆ ਵਾ, ਅਜੇ ਵੀ ਪਈ ਜਾਂਦਾ ਵਾ ਰੋਜ਼।
ਪੂਰਾ ਪਾਣੀ ਖਲੋਤਾ ਹੋਇਆ ਵਾ।
ਆਜੋ ਵੀਰ, ਠੀਕ ਹੈ?
ਸਹੀ ਆ ਨਾ? ਸੈੱਟ ਨਾ ਸੈੱਟ ਨਾ ਵੀਰੇ।
ਸਹੀ ਆ ਵੀਰ। ਬਟਾਲੇ 'ਚ ਨਾ ਛਿੱਤਰਾਂ ਦੀ ਘਾਟ ਆ
ਨਾ ਬੂਟਾਂ ਦੀ ਘਾਟ ਮਿਲ।
ਨਾ ਬੂਟਾਂ ਦੀ ਘਾਟ ਵਾ। ਹੈਂ, ਇੱਥੇ ਵੱਜ ਵੀ ਜਾਣਗੇ ਤੇ ਪਾਉਣ ਨੂੰ ਵੀ ਮਿਲਣਗੇ।
ਹਾਂ, ਉਹਨੂੰ ਮਿਲਣਗੇ ਤੇ
ਆਹੋ ਆਹੋ, ਕਰੋ ਚੈੱਕ, ਸੇਲਾਂ ਲੱਗੀਆਂ ਵਾ ਬਾਬੇ ਦੇ ਵਿਆਹ ਕਰਕੇ।
ਸੈੱਟ ਨਾ ਬੂਟ
ਹੈਂ, ਓਕੇ ਰਿਪੋਰਟ ਆ ਵੀਰ ਜੀ ਪੂਰੀ। ਇਹ ਲੱਲਾ ਨਾਲ ਕੁੜਤਾ ਪਜਾਮਾ ਪਾਈ ਇਹਨਾਂ ਦੇ ਚਿੱਟੇ ਰੰਗ ਦਾ।
ਲੈ ਲਈਏ ਫਿਰ।
ਨਹੀਂ ਹਟਦੇ, ਨਹੀਂ ਹਟਦੇ ਪਟਾਕੇ ਮਰੋ।